ਚੱਲ ਚੱਲੀਏ ਨੀ ਗੋਰਾ, ਜਿੱਥੇ ਦੁਨੀਆ ਜਾ ਰਹੀ ਏ, ਵਰਿੰਦਾਵਨ ਕੀ। ਚੱਲ ਚੱਲੀਏ ਨੀ ਗੋਰਾ, ਜਿੱਥੇ ਦੁਨੀਆ ਜਾ ਰਹੀ ਏ, ਵਰਿੰਦਾਵਨ ਜਾਣੇ ਦੀ ਮੇਰੇ ਮਨ ਵਿੱਚ।
ਤੁਹਾਡਾ ਜੀ?
ਮੈਂ ਸ਼ਮਾ ਰਾਣੀ ਜਲੋਟਾ ਜੀ।
ਤਾਂ ਕੀ ਪ੍ਰੋਗਰਾਮ ਅੱਜ ਇੱਥੇ?
ਅੱਜ ਮੂਰਤੀ ਸਥਾਪਨਾ ਦਿਵਸ ਆ, ਮਾਤਾ ਰਾਣੀ ਮੂਰਤੀ ਔਰ ਸ਼ਿਵ ਪਰਿਵਾਰ ਸਥਾਪਨਾ ਦਿਵਸ ਆ।
ਮੰਦਰ ਦਾ ਨਾਮ?
ਮੰਦਰ ਨਾਮ ਲਾਲਾ ਬਿਸ਼ੰਬਰ ਦਾਸ ਜਲੋਟਿਆ, ਮਹੱਲਾ ਜਲੋਟਿਆ, ਟਰਸਟ ਰਜਿਸਟਰਡ।
ਤੇ ਹਰ ਸਾਲ?
ਮਾਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੂਰਤੀ ਸਥਾਪਨਾ ਦਿਵਸ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਲੰਗਰ ਲਗਾਇਆ ਜਾ ਰਿਹਾ ਹੈ। ਬੜੀ ਸੰਗਤ ਸ਼ਰਧਾ ਦੇ ਨਾਲ ਨਾਚ ਗਾਣਾ ਗਾ ਰਹੀ ਹੈ। ਜੈ ਸ਼੍ਰੀ ਰਾਧੇ, ਜੈ ਸ਼੍ਰੀ ਕ੍ਰਿਸ਼ਨ।
ਮੇਰਾ ਨਾਮ ਸੰਦੀਪ ਜਲੋਟਾ ਹੈ ਤੇ ਅਸੀਂ ਬਿਸ਼ੰਬਰ ਦਾਸ ਜਲੋਟਾ ਮੰਦਿਰ ਟਰਸਟ ਦੇ ਤਰਫੋਂ ਇਹਦੇ ਵਿੱਚ ਮੂਰਤੀ ਸਥਾਪਨਾ ਕਰਾਈ ਜਾਂਦੀ ਹੈ, ਹਰ ਸਾਲ ਕਰਾਇਆ ਜਾਂਦਾ ਹੈ ਤੇ ਪਲੱਸ ਲੰਗਰ ਵੀ ਅਸੀਂ ਵੰਡਿਆ ਜਾਂਦਾ।
ਅੱਜ ਦਾ ਕੀ ਕੀ ਪ੍ਰੋਗਰਾਮ ਕਰਾਇਆ ਗਿਆ ਅੱਜ ਇੱਥੇ?
ਅੱਜ ਪਹਿਲੇ ਅਸੀਂ ਕੀਰਤਨ ਕਰਾਇਆ ਔਰ ਫਿਰ ਬਾਅਦ 'ਚੋਂ ਅਸੀਂ ਲੰਗਰ ਦਾ ਉਹ ਪ੍ਰੋਗਰਾਮ ਰੱਖਿਆ।
ਸਰਬਜੀਤ ਸਾਬੀ ਜੀ।
ਅੱਜ ਦਾ ਪ੍ਰੋਗਰਾਮ ਬਾਰੇ ਦੱਸੋ।
ਅੱਜ ਦਾ ਪ੍ਰੋਗਰਾਮ ਬਿਸ਼ੰਬਰ ਦਾਸ ਜਲੋਟਿਆਂ, ਮਹੱਲਾ ਜਲੋਟਿਆਂ, ਮੂਰਤੀ ਸਥਾਪਨਾ ਦੇ ਮੌਕੇ ਤੇ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਕੀਰਤਨ ਕਰਵਾਇਆ ਜਾ ਰਿਹਾ, ਲੰਗਰ ਲਗਾਇਆ ਜਾ ਰਿਹਾ ਔਰ ਸਾਰੀ ਸੇਵਾ ਸੰਗਤ ਦੀ ਹੋ ਰਹੀ ਹੈ ਜੀ।
ਮੇਰਾ ਚੰਦਰ ਮੋਹਨ ਜਲੋਟਾ, ਪ੍ਰਧਾਨ ਮੰਦਰ ਟਰਸਟ ਜਲੋਟਿਆਂ।
ਸਰ, ਅੱਜ ਦਾ ਪ੍ਰੋਗਰਾਮ ਬਾਰੇ ਦੱਸਿਓ।
ਅੱਜ ਅਸੀਂ ਇੱਕ ਮੂਰਤੀ ਸਥਾਪਨਾ ਦਿਵਸ ਦੇ ਹਰ ਸਾਲ ਦੀ ਤਰ੍ਹਾਂ ਆਪਣਾ ਕੀਰਤਨ ਕਰ ਰਹੇ ਹਾਂ ਔਰ ਦੂਸਰਾ ਉਸ ਤੋਂ ਬਾਅਦ ਅਸੀਂ ਭੰਡਾਰਾ ਵਗੈਰਾ ਲਗਾਵਾਂਗੇ ਔਰ ਭੰਡਾਰਾ ਬੜੀ ਅੱਛੀ ਤਰ੍ਹਾਂ ਚਲਾਵਾਂਗੇ।
ਬੋਲੀਏ ਬ੍ਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ। ਸ਼ਹਿਰ ਵਾਸੀਆਂ ਨੂੰ ਸੂਚਿਤ ਬੜੀ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅੱਜ ਮੂਰਤੀ ਦਿਵ ਸਥਾਪਨਾ ਦਿਵਸ ਆ। ਅੱਜ ਅਸੀਂ ਪਹਿਲਾਂ ਤਾਂ ਕੀਰਤਨ ਕੀਤਾ ਅਤੇ ਫਿਰ ਹੁਣ ਭੰਡਾਰੇ ਭੰਡਾਰਾ ਲੱਗ ਰਿਹਾ ਅਤੇ ਬਹੁਤ ਬੜੀ ਸਰਦਾਰ ਨਾਲ ਮਨਾਇਆ ਜਾ ਰਿਹਾ ਹੈ। ਮੰਦਰ ਜਲੋਟਿਆ ਮੁਹੱਲਾ ਰਾਧਾ ਕ੍ਰਿਸ਼ਨ ਮੰਦਿਰ। ਬੋਲੋ ਬ੍ਰਿੰਦਾਵਨ ਬਾਂਕੇ ਬਿਹਾਰੀ ਲਾਲ ਕੀ ਜੈ।